ਹਾਂਜੀ, ਕਿਵੇਂ ਹੋ? ਅੱਜ ਆਪਾਂ ਜਾ ਰਹੇ ਹਾਂ ਬਾਹਰ ਤੇ ਮੈਂ ਘਰੇ ਖਾ ਰਹੇ ਆਲੂ ਵਾਲੇ ਪਰੌਠੇ। ਉਧਰ ਬਲੌਗ ਵੇਖੀ ਜਾਂਦਾ ਮੈਂ ਨਾਲ ਨਾਲ ਹੈ। ਮੈਂ ਕਿਹਾ ਕਿੱਧਰ ਜਾਣਾ ਤੂੰ ਅੱਜ?
ਮਾਨਸਾ।
ਮਾਨਸਾ ਮੂਸਾ। ਸਾਰੇ ਖਾਈ ਜਾਂਦੇ ਪਰੌਠੇ, ਅੱਗੇ ਪਏ ਆ। ਬੀਬੀ ਖਾ ਲਈ ਕਿ ਨਹੀਂ ਖਾਦੇ ਜੀ? ਅੱਛਾ, ਦੇਸੀ ਘਿਓ ਚ ਆਲੂ ਵਾਲੇ ਪਰੌਠੇ ਇੱਕ ਇੱਕ ਦੋ ਦੋ ਖਾ ਲਾਂਗੇ, ਵਿੱਚ ਮੂਲੀਆਂ ਵੀ ਪਾ ਲੈਂਦੀ।
ਤੂੰ ਪੂਰੀ ਥੋੜੀ ਜਿਹੀ ਖਾਧੀ ਹੈ।
ਕਾਰ ਆਪਾਂ ਕੱਢ ਲਈ ਬਾਹਰ, ਹੁਣ ਕਰਨ ਲੱਗੇ ਇਹਦੀ ਸਫਾਈ, ਪੂੰਝ ਪਾਂਝ ਕੇ ਇਹਨੂੰ ਤੇ ਫਿਰ ਉਦੋਂ ਬਾਅਦ ਚੱਲਦੇ ਆਂ। ਥੋੜਾ ਰੇਤਾ ਰੂਤਾ ਜਿਹਾ ਲੱਗਿਆ ਪਿਆ, ਫਿਰ ਅੱਗੇ ਮਿਲਦੇ ਆਂ ਆਪਾਂ। ਆਪਾਂ ਵੀ ਖਾਣ ਲੱਗ ਪਏ ਆਲੂ ਵਾਲੇ ਪਰੌਠੇ। ਅੰਮਾ ਮਿਰਚ ਫੜਾਈ ਤੋਂ। ਹੂੰ ਮਿਰਚਾਂ ਬਹੁਤ ਸਵਾਦ ਆ। ਅੱਛਾ
ਆਖਤਾ ਅੱਜ
ਕਿਹਾ ਸੀ, ਕਹਿੰਦੇ ਸੀ ਪਾ ਦਾਂਗੇ। ਹਾਂਜੀ, ਆਪਾਂ ਚੱਲੇ ਆ ਮਾਨਸਾ ਨੂੰ। ਅੱਗੇ ਤਿਆਰ ਹੋਈ ਖੜੀ ਹੈ। ਉਧਰ ਆ ਗਿਆ ਕਬਾੜ ਵੇਚ ਲਓ ਜੀ। ਜੀ ਆਪਾਂ ਪਹਿਲਾਂ ਵੀ ਆਏ ਜਿੱਥੇ ਪਾਣੀ ਪਿਆ, ਬਾਰ-ਬਾਰ ਆਪਾਂ ਵੀਡੀਓ ਨਹੀਂ ਬਣਾਉਂਦੇ, ਫਿਰ ਕਾਪੀਰਾਈਟ ਆ ਜਾਂਦਾ। ਉਹ ਅਸੀਂ ਆਏ ਉੱਥੇ ਹੀ ਆ। ਇੱਥੇ ਹੀ ਜਿੱਥੋਂ ਦਾ ਐਤਵਾਰ ਨਹੀਂ ਪਾਉਂਦੇ, ਐਤਵਾਰ ਹੀ ਆਉਣ ਦਾ ਫਾਇਦਾ।
ਅੱਛਾ।
ਭੂਆ ਕਹੇ ਪਿੰਡ ਅੱਜ ਹੋਏ ਇਕੱਠੇ ਸਾਰੇ
ਕਿਤੇ ਸਾਡੇ ਕਮਰੇ ਦੀ ਫੋਟੋ ਤਾਂ ਨਹੀਂ ਖਿੱਚੀ ਜਾਂਦਾ?
ਹੈ। ਕਿਹੜੇ ਦੀ?
ਉਹ ਤਾਂ ਕਹਿੰਦਾ ਨਾ- ਇਹਨੂੰ ਕਹਿੰਦਾ ਤੂੰ ਨਾਜ਼ਰ ਫਾਜ਼ਰ ਤੋਂ ਰੱਖਿਆ ਉਹ।
ਕੀ ਉੱਥੇ ਵਿਖਾਉਣ ਲੱਗ ਜੇ ਵੀ ਇਹੋ ਜਿਹਾ ਘਰ ਪਾਇਆ ਉਹਨਾਂ ਨੇ।
ਤੇ ਨਾਜ਼ਰ ਤੋਂ ਰੱਖਿਆ। ਐ ਤਾਂ ਵਧੀਆ ਤੂੜੀ ਵਾਲਾ ਕਮਰਾ ਹੁਣ ਮਿਲਦਾ ਨਹੀਂ ਆਪਣਾ ਤਾਂ।
ਤੂੜੀਆ ਕੀ ਹੋ ਗਿਆ ਤੂੜੀਆ?
ਇਹ ਤਾਂ ਹੁਣ।
ਆ ਦੇ। ਆਹ ਆਹ ਕੀ ਕਰਦੀ ਹੈ ਜੋ ਬਿੱਲੀ ਆ? ਹਾਂ ਹਾਂ, ਕੀ ਸੀਗਾ? ਬਿੱਲੀ। ਹਾਂ, ਕਿੱਥੇ ਆ? ਆ ਜਾ, ਆ ਜਾ। ਹੂੰ ਕੀ ਸੀ? ਭੱਜ ਗਈ, ਕੋਠੇ ਤੇ ਗਈ, ਕੋਠੇ ਤੇ। ਆ ਜਾ, ਆ ਜਾ, ਆ ਜਾ, ਇੱਧਰ ਆ, ਨਹੀਂ ਜਾਣਾ, ਇੱਧਰ ਆ ਜਾ।
ਨਾ, ਇਹ ਨਹੀਂ ਗੱਲ ਭੁਗਦੀ, ਨਾ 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 ਨਾ। ਹੋਰ ਅੱਜ ਨਹੀਂ, ਹੁਣ ਤਾਂ ਪਰਿਵਾਰ ਸਾਰਾ ਆ ਰਿਹਾ ਤੇ ਮਾਮਾ ਬਸ ਘਰੇ ਇਕੱਲਾ ਹੁਣ ਛੱਡਿਆ ਈ।
ਪਹਿਲਾਂ ਮਾਮਾ ਪਹਿਲਾਂ ਮਾਮਾ ਵਾ ਕਹਿੰਦਾ ਤਿੰਨ ਹੁਣ ਹੁਣ ਛੋਟੇ ਛੋਟੀ ਵਾਰੀ ਹੈ।
ਮਾਮਾ ਉਹ ਕਰ ਰਹਿ ਜਾ। ਉਹ ਤਾਂ ਕਹਿੰਦੀ ਮਾਮੇ ਨੇ ਕਹਿੰਦੀ ਮੈਂ ਕੱਪੜੇ ਲਾ ਰੱਖੇ ਨੀ ਕਾਲੂ ਦੀ ਮਾਂ ਤੇ ਮਾਮਾ ਰਿਹਾ ਨਾ, ਉਹ ਗੁੱਸੇ ਹੋ ਰਹੀ ਸੀ। ਮੈਂ ਆਖਿਆ ਕੋਈ ਨਹੀਂ, ਮੈਂ ਕਿਹਾ ਉਹਨਾਂ ਨੂੰ ਕਹਿ ਦਾਂਗੇ ਆ ਜਾਣਗੇ। ਮੈਂ ਆਖਿਆ ਮੈਂ ਕਿਹਾ ਤਾਂ ਚੱਲ ਚੰਗਾ ਕਰਿਆ ਤੁਸੀਂ ਰਾਜਾ ਦੀ ਆ ਕੇ, ਵਧੀਆ ਹੋ ਗਿਆ।
ਫਿਰ ਵੋਟਾਂ ਤੇ ਜਾਣਾ।
ਵੋਟਾਂ ਵੇਲੇ ਨੂੰ ਵਗ ਜਾਓ ਅਗਲੇ ਨੂੰ ਇਹੋ ਜਿਹੀ।
ਅਸੀਂ ਆਏ ਹਾਂ ਦੂਜੀ ਭੂਆ ਦੇ ਘਰੇ। ਮੈਂ ਕਿਹਾ ਇਹ ਮੇਰੀ ਭੂਆ ਸੁਖਦੇਵ ਸਿੰਘ ਕੋਟ ਧਰਮ। ਮੰਮੀ ਨੂੰ ਔਖਾ ਉਤਰਨਾ ਕਾਰ ਤੋਂ। ਐਵੇਂ ਇਹ ਮੇਰੀ ਭੂਆ ਦਾ ਮੁੰਡਾ ਹੈ।
ਦੂਜਾ ਬੰਦਾ ਕਿਹੜਾ ਹੋਇਆ? ਦੂਜਾ ਬੰਦਾ ਕਿਹੜਾ ਹੋਇਆ?
ਚਾਰ ਪਾ ਕੇ ਰੱਖਣਾ ਮਿਰਚਾਂ ਦਾ।
ਹਾਂ ਹਾਂ, ਜ਼ਰੂਰ।
ਵੇਟ ਕਰਾਂਗੇ ਅਸੀਂ।
ਚੰਗਾ ਚੰਗਾ।
ਹਾਂ, ਤੂੰ ਆ YouTube ਤੇ ਵੇਖ ਲਈ ਆਪਣੇ ਆਪ ਨੂੰ ਆਪਦੇ ਸ਼ਾਮ ਨੂੰ।
ਠੀਕ ਹੈ। ਠੀਕ ਠੀਕ ਹੈ।
ਚੰਗੋ ਵੀ, ਅਸੀਂ ਚੱਲਦੇ ਹਾਂ ਹੁਣ।
ਠੀਕ ਹੈ, ਠੀਕ।
ਚੰਗਾ, ਫੋਨ ਕਰ ਦਾਂਗੇ ਉਦੋਂ ਅਸੀਂ।
ਕੋਈ ਗੱਲ ਨਹੀਂ, ਕੋਈ ਗੱਲ।
ਐ ਮੈਂ ਕੋ ਉਧਰ ਵੀ ਟੇਕਾ ਮੱਥਾ। ਹੁਣ ਆਪਾਂ ਦੋ ਕੁ ਮਿੰਟ ਭੂਆ ਘਰੇ ਹੋ ਕੇ ਤੇ ਚੱਲਾਂਗੇ ਵਾਪਸ। ਅਸੀਂ ਆਉਂਦੇ ਹਾਂ ਜੀ, ਅਸੀਂ ਆਪਦੇ ਕੋਠੀ ਸ੍ਰੀ ਮਹਾਰਾਜਾ ਜੰਗ ਸਿੰਘ ਜੀ, ਇੱਥੇ ਮੱਥਾ ਜ਼ਰੂਰ ਟੇਕ ਕੇ ਜਾਂਦੇ ਹਾਂ। ਸ਼ੁਰੂ ਹੁੰਦੇ ਛੋਟੇ ਛੋਟੇ ਹੁੰਦੇ ਵੀ ਸਾਡੇ ਸ਼ੁਰੂ ਤੋਂ ਸਾਰਾ ਪਰਿਵਾਰ ਹੀ ਹੁੰਦਾ ਸੀ, ਛੋਟੇ ਛੋਟੇ ਹੁੰਦੇ ਆਉਂਦੇ ਹਾਂ। ਅੱਜ ਉਹੀ ਟਰੈਕਟਰ ਫੇਰ ਆ ਗਿਆ, ਮਹਿਕ ਨੂੰ ਉੱਤੇ ਚੜਾਉਂਦੇ ਹਾਂ। ਉਸ ਦਿਨ ਵੀ ਆਏ ਸੀਗੇ, ਅੱਜ ਫੇਰ ਤਲਾਅ ਦੀ ਸਫਾਈ ਹੋ ਰਹੀ ਹੈ। ਇਹ ਸਾਡੇ ਨਾਮਧਾਰੀਆਂ ਦੇ ਚਿੱਟਾ ਹੀ ਹੁੰਦਾ ਜੀ ਚੋਲਾ ਸਾਹਿਬ, ਨਿਸ਼ਾਨ ਸਾਹਿਬ ਦਾ। ਨੂੰ ਟਰੈਕਟਰ ਸੋਹਣਾ ਲੱਗਿਆ। ਬਹਿ ਬਹਿ ਬਹਿ। ਹਾਂ।
ਚਲਾਉਣਾ ਸਿਖਾਉਂਦੇ ਮੈਂ ਨੂੰ। ਬੀਬੀ ਨੂੰ ਅਸੀਂ ਦਿਖਾਉਣਾ ਏ ਮੂਸੇ ਵਾਲੀ ਸਮਾਨ। ਬੀਬੀ ਤੋਂ ਤੁਰਿਆ ਨਹੀਂ ਜਾਂਦਾ। ਅਸੀਂ ਜਾ ਆਏ ਸੀ। ਦੇਖ ਲਈ ਬੀਬੀ?
ਹੂੰ।
ਉਹ ਇੱਕ ਲੱਗਦਾ ਨਾ ਜਿਵੇਂ ਖੜਿਆ ਹੁੰਦਾ ਆਪ।
ਹਾਂ, ਖਰਸ਼ਾਂ ਤੇ।
ਹਨਾ, ਐ ਕੁੜੀ ਆ ਨੇ ਨੌਜਵਾਨ ਮਾਰ।
ਮਾਰ ਕੇ ਜਾਨ ਗਵਾ ਸੁੱਟਿਆ।
ਹੁਣ ਤੈਨੂੰ ਘਰ ਵੀ ਵਿਖਾਉਂਦੇ ਆ। ਆ ਗਿਆ ਬੀਬੀ ਘਰ ਸਿੱਧੂ ਮੂਸੇ ਵਾਲੇ ਦਾ। ਅਸੀਂ ਤਾਂ ਆਏ ਆ। ਹਾਂ, ਤੇ ਤੂੰ ਉਤਰਿਆ ਨਹੀਂ ਜਾਂਦਾ, ਨਹੀਂ ਤਾਂ ਤੈਨੂੰ ਵਿਖਾ ਲੈ ਕੇ। ਅਸੀਂ ਗੇਟ ਬੰਦ ਪਿਆ ਅੱਜ ਤਾਂ। ਹੂੰ ਗਏ ਹੋਣੇ ਆ ਬਾਹਰ। ਬੰਦ ਪਿਆ ਅੱਜ ਤਾਂ।
ਉੜ ਗਿਆ। ਨਹੀਂ ਨਹੀਂ।
ਨਹੀਂ, ਉਹਨਾਂ ਨੇ
ਹਵਾ ਲੈਂਦੀ ਹੈ ਬਾਹਰਲੀ ਦੇਖ।
ਗਈ ਕੀ ਆ ਇਹ?
ਮੂੰਹ।
ਨਹੀਂ ਮੰਮੀ, ਫੜੀ ਆ, ਫੜੀ ਆ।